ਕਦੇ-ਕਦੇ ਕਿਸੇ ਦੀ ਜ਼ਿੰਦਗੀ ਚੋਂ ਅਸੀਂ ਇੱਕ ਲਫ਼ਜ਼ ਨਹੀਂ, ਇੱਕ ਆਖਰੀ ਉਮੀਦ ਹੁੰਦੇ ਹਾਂ, ਤੇ ਜਦ ਉਹ ਟੁੱਟ ਜਾਵੇ ਤਾਂ ਬਚਦਾ ਕੁਝ ਵੀ ਨਹੀਂ। ਕਿਸੇ ਦੀ ਆਖਰੀ ਉਮੀਦ ਸੀ, ਪਰ ਉਹ ਵੀ ਹੱਸਦੇ ਹੱਸਦੇ ਤੋੜ ਦਿੱਤੀ। ਜਿਹੜਾ ਸਾਥ ਕਦੇ ਔਖੇ ਵਿੱਚ ਦਿੱਤਾ ਸੀ, ਉਹੀ ਖਾਮੋਸ਼ੀ ਵਿੱਚ ਵੀ ਛੱਡ ਗਿਆ। ਸਾਡਾ ਨਾਂ ਸਾਡਾ ਨਾਂ ਉਹਨਾਂ ਦੀ ਦੁਆ ਵਿੱਚ ਨਹੀਂ ਸੀ, ਪਰ ਅਸੀਂ ਉਹਨਾਂ ਦੀ ਹਰ ਦੁਆ ਪੂਰੀ ਮੰਗੀ। ਕਿਸੇ ਦੀ ਆਖਰੀ ਉਮੀਦ ਸੀ ਤੇ ਹੁਣ ਖੁਦ ਨਾਲ ਵੀ ਵਿਸ਼ਵਾਸ ਖਤਮ ਹੋ ਗਿਆ। ਗੱਲ ਸੁਣ ਲੈ ਸੱਜਣਾ ਵੇ, ਤੇਰੇ ਗਮ ਵਿੱਚ ਚੱਲੇ ਆਂ, ਭਾਵੇਂ ਭੀੜ ਏ ਲੋਕਾਂ ਦੀ, ਪਰ ਤੇਰੇ ਬਿਨ ਇਕੱਲੇ ਆਂ, ਪਰ ਤੇਰੇ ਬਿਨ ਇਕੱਲੇ ਆਂ। ਕਰ ਹਾਸੇ ਦੀ ਉਮੀਦ, ਲੱਗਣ ਗਮ ਲੇਖੇ ਜੀ। ਖੁਸ਼ ਰਹਿ ਕੇ ਬੁੱਲ੍ਹਿਆ, ਪਿੱਛੇ ਪੀੜਾਂ ਨੂੰ ਧੋ ਲਈਦਾ ਏ। ਕੀ ਕਰੀਏ ਹੁਣ, ਉਹ ਮੇਲ ਸੋਚ ਤੋਂ ਤੇਰੀ ਬਹੁਤ ਦੂਰ ਨੇ। ਹੁਣ ਕਿੱਸਾ ਖਤਮ ਕੀਤਾ ਜਾਵੇ, ਐਨੀ ਲਾਉਂਦਾ ਏ ਕਾਹਤੋਂ ਦੇਰੀ। ਤੂੰ ਕਹੇ ਤਾਂ ਮੈਂ ਭੁਲਾ ਦਾਂ ਹੁਣ ਯਾਦਾਂ ਨੂੰ ਤੇਰੀ ਮੇਰੀ, ਯਾਦਾਂ ਨੂੰ ਤੇਰੀ ਮੇਰੀ। ਜੇ ਇਹ ਅਹਿਸਾਸ ਤੁਹਾਡੇ ਦਿਲ ਵਿੱਚ ਵੀ ਕਦੇ ਉਤਰੇ ਨੇ, ਇਹ ਸ਼ਾਇਰੀ ਤੁਹਾਡੇ ਲਈ ਸੀ। SUBSCRIBE ਕਰੋ Alfaaz Di Mehfil ਨੂੰ ਤੇ ਕਮੈਂਟ ਜੇਕਰ ਤੁਸੀਂ ਵੀ ਕਿਸੇ ਲਈ ਆਖਰੀ ਉਮੀਦ ਰਹੇ ਹੋ, ਜਿੱਥੇ ਹਰ ਸ਼ਬਦ ਇੱਕ ਜ਼ਖਮ ਵਾਂਗ ਲੱਗਦਾ ਹੈ।